ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਚਿੱਤਰ ਸਿੰਘ ਕੋਟਲਾ, ਸੂਬਾ ਪ੍ਰਧਾਨ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ ਤੋਂ। ਵੇਖੋ ਭਰਾਓ, ਜਿਹੜੀ ਮਾਨ ਸਰਕਾਰ ਨੇ ਰਾਤੀ ਸਾਡੇ ਦੋਨਾਂ ਬਾਰਡਰਾਂ ਦੇ ਉੱਤੇ ਚੱਲ ਰਹੇ ਸ਼ਾਂਤਮਈ ਧਰਨੇ ਨੂੰ ਖਦੇੜਨ ਵਾਸਤੇ ਸਾਡੇ ਬਜ਼ੁਰਗਾਂ ਦੇ ਉੱਤੇ ਕੁੱਟਮਾਰ, ਲਾਠੀਚਾਰਜ ਕੀਤਾ ਔਰ ਸਾਡਾ 700 ਤੋਂ ਵੱਧ ਜਿਹੜਾ ਕਿਸਾਨ ਆ ਉਹ ਡਿਟੇਨ ਕੀਤਾ ਗਿਆ ਔਰ ਜਿਹੜੇ ਸਾਡੇ ਆਗੂ ਚੰਡੀਗੜ੍ਹ ਵਿੱਚ ਸੈਂਟਰ ਸਰਕਾਰ ਦੇ ਨਾਲ ਮੀਟਿੰਗ ਬੁਲਾਈ ਸੀ ਔਰ ਪੰਜਾਬ ਦੇ ਸੈਂਟਰ ਦੇ ਮੰਤਰੀ ਬੈਠੇ, ਉਹਨਾਂ ਨੇ ਮਤਲਬ 4 ਮਈ ਦਾ ਵਿਸ਼ਵਾਸ ਦੇ ਕੇ ਵਿਸ਼ਵਾਸਘਾਤ ਕੀਤਾ। ਇਸ ਕਰਕੇ ਭਰਾਓ, ਜਿਸ ਚੀਜ਼ ਦਾ ਸਾਨੂੰ ਭੋਰਾ ਵੀ ਜਿਹੜਾ ਉਹ ਸ਼ੰਕਾ ਨਹੀਂ ਕਿ ਸਰਕਾਰ ਜਿਹੜੀ ਇੱਥੋਂ ਤੱਕ ਜਾਊਗੀ, ਕਿਉਂਕਿ ਅਸੀਂ ਨਿਵੇਕਲੇ ਹੋ ਕੇ ਘਰਾਂ ਦਾ ਮਤਲਬ ਆਪਣੇ ਤਰੀਕੇ ਦੇ ਨਾਲ ਜਿਹੜਾ ਸਾਡਾ ਅੰਦੋਲਨ ਚੱਲ ਰਿਹਾ ਸ਼ਾਂਤਮਈ, ਪੀਸਫੁਲ, ਔਰ ਉਹਦੇ ਤੇ ਜਿਹੜਾ ਸਰਕਾਰ ਨੇ ਕੋਝੀ ਹਰਕਤ ਕੀਤੀ। ਤਾਂ ਤਗੜੇ ਹੋ ਕੇ ਮੇਰੇ ਵੀਰੋ, ਮੇਰੇ ਭਰਾਓ, ਸੜਕਾਂ ਤੇ ਆਓ, ਕਿਉਂਕਿ ਸਰਕਾਰ ਨੂੰ ਇਹ ਤਗੜੀ ਚੇਤਾਵਨੀ ਦਿੱਤੀ ਜਾਵੇ ਕਿ ਜੇ ਸਰਕਾਰ ਨੇ ਸ਼ੰਭੂ ਤੇ ਖਨੌਰੀ ਦੇ ਉੱਤੇ ਇਹ ਕੋਝੀ ਹਰਕਤ ਕੀਤੀ ਆ, ਥਾਂ ਥਾਂ ਦੇ ਉੱਤੇ ਜਿਹੜਾ ਧਰਨੇ ਲਾ ਕੇ ਸੜਕਾਂ ਬਲੌਕ ਕਰਕੇ ਸ਼ੰਭੂ ਤੇ ਖਨੌਰੀ ਵਰਗਾ ਜਿਹੜਾ ਉਹ ਮਾਹੌਲ ਬਣ ਜਾਵੇਗਾ। ਤਾਂ ਅਸੀਂ ਥਾਂ ਥਾਂ ਦੇ ਉੱਤੇ ਜਿਹੜੇ ਵੱਡੇ ਮੋਰਚੇ ਲਾਈਏ। ਜਿਹੜੀਆਂ ਸਾਡੀਆਂ ਸੈਂਟਰ ਸਰਕਾਰ ਦੇ ਨਾਲ ਮੰਗਾਂ ਸੀਗੀਆਂ, ਮਾਨ ਸਰਕਾਰ ਜਿਹੜਾ ਪਿੱਛੇ ਐਸਕੇਐਮ ਨੇ ਇੱਕ ਧਰਨਾ ਦੇਣਾ ਸੀ ਚੰਡੀਗੜ੍ਹ, ਕਹਿੰਦੀ ਸੀ ਕਿ ਮੇਰੇ ਨਾਲ ਤੇ ਤੁਹਾਡੀਆਂ ਮੰਗਾਂ ਹੀ ਨਹੀਂ ਬਣਦੀਆਂ, ਤੁਹਾਡੀਆਂ ਸੈਂਟਰ ਸਰਕਾਰ ਦੇ ਨਾਲ ਮੰਗਾਂ, ਸੈਂਟਰ ਨਾਲ ਜਿਹੜਾ ਉਹ ਧਰਨਾ ਲਾਇਆ ਜਾਵੇ, ਕਿਉਂਕਿ ਸਾਡੇ ਜਿਹੜੇ ਧਰਨੇ ਸ਼ੰਭੂ ਤੇ ਖਨੌਰੀ ਰਤਨਪੁਰਾ ਬਾਰਡਰ ਤੇ ਚੱਲ ਰਹੇ ਨੇ, ਇਹ ਸੈਂਟਰ ਸਰਕਾਰ ਨਾਲ ਚੱਲ ਰਹੇ, ਮਾਨ ਸਰਕਾਰ ਦਾ ਕੋਈ ਇਹਦੇ ਵਿੱਚ ਰੋਲ ਨਹੀਂ ਸੀਗਾ। ਤਾਂ ਇਸ ਵੇਲੇ ਜਿਹੜਾ ਮਾਨ ਸਰਕਾਰ ਨੇ ਬਹੁਤ ਵੱਡਾ ਸੈਂਟਰ ਸਰਕਾਰ ਦੀ ਬੀਜੇਪੀ ਦੀ ਬੀ ਟੀਮ ਬਣ ਕੇ ਰੋਲ ਨਿਭਾਇਆ। ਇਸ ਕਰਕੇ ਭਰਾਓ, ਤਗੜੇ ਹੋ ਕੇ ਸੜਕਾਂ ਤੇ ਆਓ। ਸੜਕਾਂ ਦੇ ਉੱਤੇ ਆ ਕੇ ਹੀ ਸਾਡਾ ਹੱਲ ਹੈ। ਜਿਹੜੇ ਸਾਡੇ ਆਗੂ ਫੜੇ ਗਏ ਨੇ, ਉਹਨਾਂ ਨੂੰ ਤੁਰੰਤ ਰਿਹਾਅ ਕਰਾਉਣ ਵਾਸਤੇ ਆਪਾਂ ਨੂੰ ਸੜਕਾਂ ਬਲੌਕ ਕਰਨੀਆਂ ਪੈਣਗੀਆਂ। ਮੈਂ ਦੁਬਾਰਾ ਫੇਰ ਬੇਨਤੀ ਅਪੀਲ ਕਰਦਾ ਪੂਰੇ ਪੰਜਾਬ ਵਾਸੀਆਂ ਨੂੰ, ਪੂਰੇ ਭਾਰਤ ਦੇ ਲੋਕਾਂ ਨੂੰ, ਕੇਰਲਾ, ਕਰਨਾਟਕਾ, ਤਾਮਿਲਨਾਡੂ ਦੇ ਲੋਕਾਂ ਨੂੰ ਕਿ ਕੋਈ ਸੜਕਾਂ ਬਲੌਕ ਕਰਕੇ ਸਾਡਾ ਜਿਹੜਾ ਇਹ ਅੰਦੋਲਨ ਆ, ਇਹਨੂੰ ਥਾਂ ਥਾਂ ਦੇ ਉੱਤੇ ਜਿਹੜਾ ਉਹ ਸੜਕਾਂ ਬਲੌਕ ਕੀਤੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।